Shiromani Gurdwara Prabandhak committee ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਨੇ ਇਤਰਾਜ਼ ਜਤਾਇਆ ਤੇ ਬਾਕੀ ਵੀ SGPC ਦੇ ਲੋਕਾਂ ਨੇ ਕਿ ਗੁਰਮੀਤ ਰਾਮ ਰਹੀਮ ਜੀ ਨੂੰ ਬੇਲ ਕਿਉਂ ਮਿਲੀ ਹੈ, ਪੈਰ ਫਰਲੋ ਕਿਉਂ ਮਿਲੀ ਹੈ? ਫਰਲੋ ਇਸ ਕਰਕੇ ਮਿਲੀ ਹੈ ਕਿ ਉਹ ਇੱਕ ਬੰਦੀ ਜਿਹੜੇ ਹੁੰਦੇ ਆ ਜਾਂ ਕੈਦੀ ਹੁੰਦੇ ਆ, ਉਹਨਾਂ ਦਾ ਜੇਲ੍ਹ ਮੈਨੂਅਲ ਹੁੰਦਾ ਔਰ ਉਸ ਦੇ ਮੁਤਾਬਕ ਮਿਲੀ ਹੈ ਔਰ ਉਸ ਤੋਂ ਬਾਹਰ ਜਾ ਕੇ ਕੁਛ ਨਹੀਂ ਕੀਤਾ। ਪਹਿਲਾਂ ਵੀ ਤੁਸੀਂ ਕੋਰਟ 'ਚ ਗਏ ਸੀ, ਹੁਣ ਦੁਬਾਰਾ ਫਿਰ ਚਲੇ ਜਾਓ ਜੇ ਨਹੀਂ ਤਸੱਲੀ ਹੋ ਰਹੀ। ਪਰ ਮੈਂ ਸਮਝਦਾ ਕਿ ਕਿਸੇ ਵੀ ਵਿਅਕਤੀ ਨੂੰ ਅਗਰ ਕੁਛ ਵਿਅਕਤੀਆਂ ਦਾ ਸਮੂਹ ਜਾਂ ਕੁਛ ਵਿਅਕਤੀ ਇਹ ਕਹਿਣ ਜਾਂ ਕੋਈ ਸੰਗਠਨ ਵੀ ਕਹੇ ਕਿ ਇਸ ਵਿਅਕਤੀ ਨਾਲ ਕਿਉਂ ਕਾਨੂੰਨ ਸੰਮਤ ਵਿਵਹਾਰ ਹੋ ਰਿਹਾ, ਉਹ ਤਾਂ ਹੋਏਗਾ ਹੀ। ਤੇ ਇਹ ਇਸ ਤਰ੍ਹਾਂ ਦਾ ਮੇਰਾ ਖਿਆਲ ਆ ਵੀ ਇਤਰਾਜ਼ ਕਰਨਾ ਕੋਈ ਅੱਛੀ ਗੱਲ ਨਹੀਂ ਹੈ ਔਰ ਕਾਨੂੰਨ ਸੰਮਤ ਹੀ ਸਾਰਾ ਕੁਛ ਹੋ ਰਿਹਾ। ਔਰ ਜੇ ਉਹਦੇ 'ਚ ਤੁਸੀਂ ਖੁਦ ਜੇਲ੍ਹ ਮੈਨੂਅਲ ਅੱਜ ਕੱਲ੍ਹ ਤਾਂ ਡਾਊਨਲੋਡ ਵੀ ਹੋ ਜਾਂਦਾ, ਕਰਕੇ ਪੜ੍ਹ ਲਓ ਕੀ ਕੀ ਹੈ। ਤੇ ਇਸ ਕਰਕੇ ਐਸੀ ਕੋਈ ਗੱਲ ਨਹੀਂ ਕੀਤੀ ਜਾ ਰਹੀ। ਔਰ ਇੰਨਾ ਵੀ ਉਹ ਆਖਰ ਉਹਨਾਂ ਦੇ ਵੀ ਪੈਰੋਕਾਰ ਨੇ, ਪੰਜ ਕਰੋੜ ਦੇ ਕਰੀਬ ਲੋਕ ਨੇ ਜਿਹੜੇ ਉਹਨਾਂ ਨੂੰ ਮੰਨਦੇ ਆ, ਸ਼ਰਧਾ ਤੇ ਸਤਿਕਾਰ ਰੱਖਦੇ ਆ। ਤੇ ਜੇ ਜੋ ਉਹਨਾਂ ਨੇ ਗਲਤ ਕੰਮ ਕੋਈ ਹੋਇਆ ਤਾਂ ਉਹ ਕੋਰਟ ਨੇ ਡਿਸਾਈਡ ਕਰਨਾ, ਉਹਨੇ ਸਜ਼ਾ ਦੇਣੀ ਹੈ। ਤੇ ਜੇ ਕੋਈ ਜਿਸ ਤਰ੍ਹਾਂ ਦੂਸਰੇ ਕੈਦੀਆਂ ਨੂੰ ਸਹੂਲਤਾਂ ਮਿਲਦੀਆਂ ਨੇ, ਅਗਰ ਉਹ ਸਹੂਲਤਾਂ ਉਹਨਾਂ ਨੂੰ ਮਿਲ ਰਹੀਆਂ ਨੇ, ਉਹਨਾਂ ਦੇ ਚੰਗੇ ਵਿਵਹਾਰ ਦੀ ਵਜ੍ਹਾ ਕਰਕੇ ਮਿਲ ਰਹੀਆਂ ਨੇ, ਤੇ ਉਹਦੇ 'ਚ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਇਹ ਬੜੀ ਮੰਦਭਾਗੀ ਗੱਲ ਆ ਇਸ ਤਰ੍ਹਾਂ ਦੀ ਵਿਚਾਰ ਰੱਖਣੇ ਔਰ ਫਿਰ ਸਿੱਧਾ ਕੇਂਦਰ ਸਰਕਾਰ ਨੂੰ ਦੋਸ਼ੀ ਠਹਿਰਾਉਣਾ, ਇਹ ਕੀ ਗੱਲ ਆ? ਇਹ ਤਾਂ ਸਟੇਟ ਗੌਰਮੈਂਟ ਦਾ ਕੰਮ ਹੁੰਦਾ, ਪ੍ਰਸ਼ਾਸਨਿਕ ਕੰਮ ਆ, ਇਸ ਲਈ ਉਹਨੂੰ ਉਨਾ ਕੀ ਲੈਣਾ ਚਾਹੀਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਨੇ ਇਤਰਾਜ਼ ਜਤਾਇਆ ਤੇ ਬਾਕੀ ਵੀ SGPC ਦੇ ਲੋਕਾਂ ਨੇ ਕਿ ਗੁਰਮੀਤ ਰਾਮ ਰਹੀਮ ਜੀ ਨੂੰ ਬੇਲ ਕਿਉਂ ਮਿਲੀ ਹੈ, ਪੈਰ ਫਰਲੋ ਕਿਉਂ ਮਿਲੀ ਹੈ? ਫਰਲੋ ਇਸ ਕਰਕੇ ਮਿਲੀ ਹੈ ਕਿ ਉਹ ਇੱਕ ਬੰਦੀ ਜਿਹੜੇ ਹੁੰਦੇ ਆ ਜਾਂ ਕੈਦੀ ਹੁੰਦੇ ਆ, ਉਹਨਾਂ ਦਾ ਜੇਲ੍ਹ ਮੈਨੂਅਲ ਹੁੰਦਾ ਔਰ ਉਸ ਦੇ ਮੁਤਾਬਕ ਮਿਲੀ ਹੈ ਔਰ ਉਸ ਤੋਂ ਬਾਹਰ ਜਾ ਕੇ ਕੁਛ ਨਹੀਂ ਕੀਤਾ। ਪਹਿਲਾਂ ਵੀ ਤੁਸੀਂ ਕੋਰਟ 'ਚ ਗਏ ਸੀ, ਹੁਣ ਦੁਬਾਰਾ ਫਿਰ ਚਲੇ ਜਾਓ ਜੇ ਨਹੀਂ ਤਸੱਲੀ ਹੋ ਰਹੀ। ਪਰ ਮੈਂ ਸਮਝਦਾ ਕਿ ਕਿਸੇ ਵੀ ਵਿਅਕਤੀ ਨੂੰ ਅਗਰ ਕੁਛ ਵਿਅਕਤੀਆਂ ਦਾ ਸਮੂਹ ਜਾਂ ਕੁਛ ਵਿਅਕਤੀ ਇਹ ਕਹਿਣ ਜਾਂ ਕੋਈ ਸੰਗਠਨ ਵੀ ਕਹੇ ਕਿ ਇਸ ਵਿਅਕਤੀ ਨਾਲ ਕਿਉਂ ਕਾਨੂੰਨ ਸੰਮਤ ਵਿਵਹਾਰ ਹੋ ਰਿਹਾ, ਉਹ ਤਾਂ ਹੋਏਗਾ ਹੀ। ਤੇ ਇਹ ਇਸ ਤਰ੍ਹਾਂ ਦਾ ਮੇਰਾ ਖਿਆਲ ਆ ਵੀ ਇਤਰਾਜ਼ ਕਰਨਾ ਕੋਈ ਅੱਛੀ ਗੱਲ ਨਹੀਂ ਹੈ ਔਰ ਕਾਨੂੰਨ ਸੰਮਤ ਹੀ ਸਾਰਾ ਕੁਛ ਹੋ ਰਿਹਾ। ਔਰ ਜੇ ਉਹਦੇ 'ਚ ਤੁਸੀਂ ਖੁਦ ਜੇਲ੍ਹ ਮੈਨੂਅਲ ਅੱਜ ਕੱਲ੍ਹ ਤਾਂ ਡਾਊਨਲੋਡ ਵੀ ਹੋ ਜਾਂਦਾ, ਕਰਕੇ ਪੜ੍ਹ ਲਓ ਕੀ ਕੀ ਹੈ। ਤੇ ਇਸ ਕਰਕੇ ਐਸੀ ਕੋਈ ਗੱਲ ਨਹੀਂ ਕੀਤੀ ਜਾ ਰਹੀ। ਔਰ ਇੰਨਾ ਵੀ ਉਹ ਆਖਰ ਉਹਨਾਂ ਦੇ ਵੀ ਪੈਰੋਕਾਰ ਨੇ, ਪੰਜ ਕਰੋੜ ਦੇ ਕਰੀਬ ਲੋਕ ਨੇ ਜਿਹੜੇ ਉਹਨਾਂ ਨੂੰ ਮੰਨਦੇ ਆ, ਸ਼ਰਧਾ ਤੇ ਸਤਿਕਾਰ ਰੱਖਦੇ ਆ। ਤੇ ਜੇ ਜੋ ਉਹਨਾਂ ਨੇ ਗਲਤ ਕੰਮ ਕੋਈ ਹੋਇਆ ਤਾਂ ਉਹ ਕੋਰਟ ਨੇ ਡਿਸਾਈਡ ਕਰਨਾ, ਉਹਨੇ ਸਜ਼ਾ ਦੇਣੀ ਹੈ। ਤੇ ਜੇ ਕੋਈ ਜਿਸ ਤਰ੍ਹਾਂ ਦੂਸਰੇ ਕੈਦੀਆਂ ਨੂੰ ਸਹੂਲਤਾਂ ਮਿਲਦੀਆਂ ਨੇ, ਅਗਰ ਉਹ ਸਹੂਲਤਾਂ ਉਹਨਾਂ ਨੂੰ ਮਿਲ ਰਹੀਆਂ ਨੇ, ਉਹਨਾਂ ਦੇ ਚੰਗੇ ਵਿਵਹਾਰ ਦੀ ਵਜ੍ਹਾ ਕਰਕੇ ਮਿਲ ਰਹੀਆਂ ਨੇ, ਤੇ ਉਹਦੇ 'ਚ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਇਹ ਬੜੀ ਮੰਦਭਾਗੀ ਗੱਲ ਆ ਇਸ ਤਰ੍ਹਾਂ ਦੀ ਵਿਚਾਰ ਰੱਖਣੇ ਔਰ ਫਿਰ ਸਿੱਧਾ ਕੇਂਦਰ ਸਰਕਾਰ ਨੂੰ ਦੋਸ਼ੀ ਠਹਿਰਾਉਣਾ, ਇਹ ਕੀ ਗੱਲ ਆ? ਇਹ ਤਾਂ ਸਟੇਟ ਗਵਰਨਮੈਂਟ ਦਾ ਕੰਮ ਹੁੰਦਾ, ਪ੍ਰਸ਼ਾਸਨਿਕ ਕੰਮ ਆ, ਇਸ ਲਈ ਉਹਨੂੰ ਉਨਾ ਕੁ ਲੈਣਾ ਚਾਹੀਦਾ।